ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਣਗੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਤੁਹਾਡੇ ਲਈ ਕਾਲੇ ਛੋਲੇ ਭੁੰਨਣ ਦੀ। ਤੇ ਆਪਾਂ ਕੜਾਹੀ ਦੇ ਵਿੱਚ ਕਾਲੇ ਛੋਲੇ ਭੁੰਨ ਕੇ ਦਿਖਾਵਾਂਗੇ ਅੱਜ। ਤੇ ਸਿਰਫ ਪੰਜ ਮਿੰਟਾਂ ਦੇ ਵਿੱਚ ਛੋਲੇ ਭੁੰਨ ਕੇ ਤਿਆਰ ਹੋ ਜਾਣਗੇ ਜੀ। ਤੇ ਚਲੋ ਜੀ, ਆਪਾਂ ਤੁਹਾਡੇ ਨਾਲ ਕਰਦੇ ਹਾਂ ਰੈਸਪੀ ਸ਼ੁਰੂ ਛੋਲੇ ਭੁੰਨਣ ਦੀ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਇਹ ਛੋਲੇ ਭੁੰਨਣੇ ਦਿਖਾਵਾਂਗੇ ਜੀ, ਦੱਸਾਂਗੇ ਵੀਡੀਓ ਦੇ ਵਿੱਚ। ਤੇ ਕਿਉਂਕਿ ਛੋਲੇ ਖਾਣੇ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਆ ਤੇ ਆਪਾਂ ਨੂੰ ਵਧੀਆ ਵੀ ਲੱਗਦੇ ਇਹ ਖਾਣੇ, ਤੇ ਆਪਾਂ ਬਾਜ਼ਾਰੋਂ ਲਿਆਉਂਦੇ ਤਾਂ ਕਿੰਨੇ ਮਹਿੰਗੇ ਮਿਲਦੇ ਆਪਾਂ ਨੂੰ। ਤੇ ਇਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਆਸਾਨੀ ਨਾਲ ਛੋਲੇ ਭੁੰਨ ਸਕਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਛੋਲੇ ਭੁੰਨਣ ਲਈ ਜੀ ਆਪਾਂ ਸਭ ਤੋਂ ਪਹਿਲਾਂ ਇਹ ਦਿਖਾਵਾਂਗੇ ਵੀ ਆਪਾਂ ਕਿਹੜੇ ਛੋਲੇ ਲੈਤੇ ਆ। ਇਸ ਤਰੀਕੇ ਨਾਲ ਇਹ ਜਿਹੜੇ ਗੋਲ ਗੋਲ ਜਿਹੇ ਹੁੰਦੇ ਹੈਗੇ, ਤੇ ਇਹ ਛੋਲੇ ਲੈਣੇ ਆਪਾਂ ਨੇ, ਕਿਉਂਕਿ ਕਈ ਵਾਰ ਆਪਾਂ ਦੇਸੀ ਛੋਲੇ ਭੁੰਨਣ ਲੱਗ ਜਾਂਦੇ ਆ ਤਾਂ ਉਹ ਭੁੰਨੇ ਨਹੀਂ ਜਾਂਦੇ, ਉਹ ਬਰੀਕ ਹੁੰਦੇ ਵੇਖਣ 'ਚ ਵੀ। ਤੇ ਇਸ ਤਰੀ ਇਸ ਤਰੀਕੇ ਦੇ ਛੋਲੇ ਲੈਣੇ ਹੈਗੇ ਗੋਲ 'ਚ, ਤੇ ਇਹੀ ਭੁੰਨ ਕੇ ਤਿਆਰ ਹੁੰਦੇ ਹੈਗੇ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਨਮਕ, ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ, ਕਿਉਂਕਿ ਬਾਜ਼ਾਰ ਦੇ ਵਿੱਚ ਜਿਹੜੇ ਆਪਾਂ ਨੂੰ ਛੋਲੇ ਮਿਲਦੇ ਖਾਣ ਲਈ ਤੇ ਉਹ ਪੀਲੇ ਰੰਗ ਦੇ ਹੁੰਦੇ ਆ ਹਲਦੀ ਵਾਲੇ, ਤੇ ਬਹੁਤ ਹੀ ਵਧੀਆ ਲੱਗਦੇ ਦੇਖਣ 'ਚ ਵੀ। ਤੇ ਆਪਾਂ ਥੋੜ੍ਹਾ ਜਿਹਾ ਪਾਣੀ ਲਵਾਂਗੇ ਜੀ ਇੱਥੇ, ਦੋ ਚਮਚ ਦੇ ਕਰੀਬ ਸਿਰਫ, ਬਾਹਲਾ ਨਹੀਂ। ਤੇ ਇੰਨੇ ਕੁ ਪਾਣੀ ਨਾਲ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨਾਂ ਨੂੰ, ਨਮਕ ਤੇ ਹਲਦੀ ਨੂੰ ਛੋਲਿਆਂ ਦੇ ਉੱਪਰ ਚੰਗੀ ਤਰ੍ਹਾਂ ਇਹ ਕੋਟਿੰਗ ਜਿਹੀ ਹੋ ਜੂਗੀ ਇਹਨਾਂ ਦੀ, ਸਾਰੇ ਛੋਲਿਆਂ ਤੇ ਤੇ ਹਲਦੀ ਤੇ ਲੱਗ ਜਾਣਗੇ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜਿਹੜੇ ਸਾਰੇ ਇਹ ਛੋਲਿਆਂ ਤੇ ਲੱਗ ਜੇ ਇਹ ਹਲਦੀ ਤੇ ਨਮਕ, ਤੇ ਥੋੜ੍ਹੇ ਜਿਹੇ ਸੌਫਟ ਜਿਹੇ ਹੋ ਜਾਣ। ਤੇ ਇਹ ਜਿਹੜੇ ਛੋਲੇ ਅੱਜ ਆਪਾਂ ਤੁਹਾਨੂੰ ਭੁੰਨ ਕੇ ਦਿਖਾਵਾਂਗੇ ਜੀ, ਇਹ ਬਿਨਾਂ ਰੇਤੇ ਤੋਂ ਆਪਾਂ ਭੁੰਨਾਂਗੇ ਤੇ ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੋਣਗੇ। ਤੇ ਇੱਧਰ ਆਪਾਂ ਰੱਖ ਲਿਆ ਕੜਾਹੀ ਦੇ ਵਿੱਚ ਨਮਕ ਗਰਮ ਰੱਖ ਲਿਆ, ਤੇ ਨਮਕ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਜੀ। ਨੂਣ ਨੂੰ ਪੂਰਾ ਚੰਗੀ ਤਰ੍ਹਾਂ ਗਰਮ ਕਰਾਂਗੇ ਆਪਾਂ।
ਤੇ ਨੂਣ ਇੱਧਰ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ ਆਪਣਾ। ਤੇ ਹੁਣ ਜਿਹੜੇ ਇਹ ਛੋਲੇ ਆਪਾਂ ਤੇ ਇਸ ਤਰੀਕੇ ਨਾਲ ਅੱਧੇ ਕੁ ਛੋਲੇ ਪਾਵਾਂਗੇ ਆਪਾਂ ਇਹਦੇ ਵਿੱਚ ਤੇ ਹਿਲਾ ਦਾਂਗੇ ਇਹਨਾਂ ਨੂੰ, ਆਪਾਂ ਹਿਲਾਉਂਦੇ ਰਵਾਂਗੇ ਨਾਲ ਦੀ ਨਾਲ। ਇਸੇ ਤਰੀਕੇ ਨਾਲ ਹੀ ਇਹਨਾਂ ਨੂੰ ਹਿਲਾਉਂਦੇ ਰਹਿਣਾ ਤੇ ਬਾਜ਼ਾਰ ਵਰਗੇ ਛੋਲੇ ਭੁੰਨ ਕੇ ਦਿਖਾਵਾਂਗੇ ਜੀ ਆਪਾਂ ਤੁਹਾਨੂੰ। ਤੇ ਆਪਾਂ ਵੀਡੀਓ ਬਿਲਕੁਲ ਵੀ ਸਕਿਪ ਨਹੀਂ ਕਰਦੇ ਜੀ, ਆਪਾਂ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ ਹੀ। ਤੇ ਹੁਣ ਆਪਾਂ ਇੱਕ ਵਾਰੀ ਇਹਨਾਂ ਨੂੰ ਛੋਲਿਆਂ ਨੂੰ ਬਾਹਰ ਕੱਢ ਲਾਂਗੇ ਇੱਕ ਸਕਿੰਟ ਲਈ। ਤੇ ਹੁਣ ਆਪਾਂ ਛੋਲਿਆਂ ਨੂੰ ਇੱਕ ਵਾਰੀ ਬਾਹਰ ਕੱਢ ਲਾਂਗੇ ਜੀ ਇਹਦੇ ਵਿੱਚੋਂ। ਇਹ ਵੇਖੋ, ਫੁੱਟਣ ਲੱਗ ਗਏ ਸੀਗੇ ਇਹ। ਇਸ ਤਰੀਕੇ ਨਾਲ ਇੱਕ ਵਾਰ ਆਪਾਂ ਛੋਲੇ ਬਾਹਰ ਕੱਢ ਲੈਣੇ ਜੀ, ਇੱਕ ਮਿੰਟ ਦਾ ਸੇਕ ਲਗਾ ਕੇ ਇਹਨਾਂ ਨੂੰ। ਤੇ ਹੁਣ ਆਪਾਂ ਦੁਬਾਰਾ ਇਹਨਾਂ ਨੂੰ ਪਾਵਾਂਗੇ ਕੜਾਹੀ ਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਦੁਬਾਰਾ ਇਹਨੂੰ ਪਾ ਦਾਂਗੇ ਇਸ ਤਰੀਕੇ ਨਾਲ। ਆਪਾਂ ਬਿਲਕੁਲ ਵੀ ਸਕਿਪ ਨਹੀਂ ਕਰੀ ਵੀਡੀਓ, ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਹਦਾ ਰਿਜ਼ਲਟ। ਤੇ ਦੇਖੋ, ਹੁਣ ਇਹ ਵਧੀਆ ਫੁੱਟਣੇ ਸ਼ੁਰੂ ਹੋ ਗਏ ਸਾਰੇ ਛੋਲੇ। ਤੇ ਹੁਣ ਆਪਾਂ ਕੀ ਕਰਨਾ, ਇਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਇੱਕ ਲੈ ਲਾਂਗੇ ਆਪਾਂ ਮੱਧਣੀ ਆਪਣੇ ਕੋਲੇ। ਜੇਕਰ ਤੁਹਾਡੇ ਕੋਲੇ ਮਿੱਟੀ ਦਾ ਕੋਈ ਕੁੱਜਾ ਵਗੈਰਾ ਹੈਗਾ ਤਾਂ ਤੁਸੀਂ ਉਹਦੇ ਨਾਲ ਇਹਨਾਂ ਨੂੰ ਐਂ ਰਗੜ ਸਕਦੇ ਆ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਰਗੜ ਲੈਣਾ ਇਹਨਾਂ ਨੂੰ ਚੰਗੀ ਤਰ੍ਹਾਂ ਛੋਲਿਆਂ ਨੂੰ, ਬਹੁਤ ਹੀ ਵਧੀਆ ਤਿਆਰ ਹੋ ਜਾਣਗੇ ਇਹ ਸਾਰੇ ਭੁੰਨ ਕੇ। ਇੱਥੇ ਆਪਾਂ ਗੈਸ ਥੋੜ੍ਹਾ ਜਿਹਾ ਘੱਟ ਕਰ ਲਾਂਗੇ ਜਦੋਂ ਆਪਾਂ ਦੁਬਾਰੇ ਛੋਲੇ ਪਾਵਾਂਗੇ ਇਹਦੇ ਵਿੱਚ। ਤੇ ਵੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋ ਰਹੇ ਆ ਇਹ। ਇਸ ਤਰੀਕੇ ਨਾਲ ਉੱਤੋਂ ਰਗੜ ਲੈਣੇ ਆ ਇਹ। ਤੇ ਲਓ ਜੀ, ਹੁਣ ਛੋਲੇ ਭੁੰਨ ਕੇ ਤਿਆਰ ਆ। ਤੇ ਹੁਣ ਆਪਾਂ ਕੱਢ ਲਾਂਗੇ ਇਹਨਾਂ ਨੂੰ ਬਾਹਰ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਦੂਸਰੇ ਭੁੰਨ ਲਾਂਗੇ ਦੁਬਾਰੇ ਜੀ। ਤੇ ਜਿਹੜੇ ਇਹ ਬਾਕੀ ਰਹਿ ਗਏ ਜੀ, ਇਹ ਵੀ ਆਪਾਂ ਦੁਬਾਰੇ ਪਾ ਦਾਂਗੇ ਇਹਦੇ ਵਿੱਚ। ਤੇ ਇਹਨਾਂ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਭੁੰਨ ਲਾਂਗੇ।
ਤੇ ਹੁਣ ਆਪਾਂ ਉੱਤੋਂ ਇਹਨੂੰ ਰਗੜ ਦਾਂਗੇ, ਜਿਵੇਂ ਆਪਾਂ ਪਹਿਲਾਂ ਦੂਸਰੇ ਛੋਲੇ ਰਗੜੇ, ਇਸੇ ਤਰੀਕੇ ਨਾਲ ਹੀ। ਸਾਰੇ ਛੋਲੇ ਭੁੰਨ ਕੇ ਤਿਆਰ ਹੋ ਜਾਣਗੇ ਇਸੇ ਤਰ੍ਹਾਂ ਹੀ। ਤੇ ਲਓ ਜੀ, ਕੱਲੇ ਕੱਲੇ ਦਾਣੇ ਫੁੱਟ ਗਏ, ਇਹ ਬਿਲਕੁਲ ਭੁੰਨੇ ਗਏ। ਤੇ ਹੁਣ ਆਪਾਂ ਇਹਨਾਂ ਨੂੰ ਵੀ ਕੱਢ ਕੇ ਦਿਖਾਉਂਦੇ ਆ ਤੁਹਾਨੂੰ। ਗੈਸ ਆਪਾਂ ਬੰਦ ਕਰ ਦਾਂਗੇ। ਆ ਦੇਖੋ, ਤੇ ਆਪਾਂ ਘਰ ਦੇ ਵਿੱਚ ਵੀ ਆਸਾਨੀ ਨਾਲ ਹੀ ਛੋਲੇ ਭੁੰਨ ਸਕਦੇ ਹਾਂ ਜੀ। ਤੇ ਲਓ ਜੀ, ਬਹੁਤ ਹੀ ਵਧੀਆ ਹੁਣ ਛੋਲੇ ਭੁੰਨੇਗੇ ਸਾਰੇ। ਤੇ ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਤਿਆਰ ਹੋਏ ਆ ਇਹ ਗਰਮ ਗਰਮ। ਤੇ ਇਸ ਤਰੀਕੇ ਨਾਲ ਤੁਸੀਂ ਵੀ ਛੋਲੇ ਜ਼ਰੂਰ ਭੁੰਨ ਕੇ ਵੇਖਣਾ ਜੀ। ਤੇ ਘਰ ਦੇ ਵਿੱਚ ਬਹੁਤ ਵਧੀਆ ਭੁੰਨੇ ਜਾਂਦੇ ਹੈਗੇ ਬਿਨਾਂ ਰੇਤੇ ਤੋਂ ਕੜਾਹੀ ਦੇ ਵਿੱਚ। ਤੇ ਉਮੀਦ ਹੈ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇਸ ਤਰੀਕੇ ਨਾਲ ਤੁਸੀਂ ਵੀ ਘਰ ਦੇ ਵਿੱਚ ਛੋਲੇ ਭੁੰਨ ਕੇ ਜ਼ਰੂਰ ਖਾਣੇ ਜੀ। ਤੇ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਨਾਲ।